ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਹੈ ਜੀ ਨੂਰ ਮਾਨ ਵਲੌਗ ਦੇ ਵਿੱਚ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਅਸੀਂ ਵੀ ਸਾਰੇ ਜਾਣੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਹਾਂਜੀ, ਲਓ ਜੀ, ਆਪਾਂ ਕਰਦੇ ਹਾਂ ਜੀ ਅੱਜ ਦਾ ਆਪਣਾ ਵਲੌਗ ਸਟਾਰਟ। ਅੱਜ ਦਿਨ ਹੈਗਾ ਜੀ ਸੋਮਵਾਰ ਦਾ, ਟਾਈਮ ਜਿਹੜਾ ਸਵੇਰ ਦਾ ਤੇ ਆਪਣੇ ਜਿਹੜੇ ਅਰਲੀ ਮਾਰਨਿੰਗ ਦੇ ਕੰਮਕਾਰ ਸੀ ਉਹ ਵੀ ਖਤਮ ਹੋ ਚੁੱਕੇ ਸੀ। ਉਸ ਤੋਂ ਬਾਅਦ ਫਿਰ ਨੂਰ ਨੂੰ ਸਕੂਲ ਭੇਜਿਆ ਤੇ ਨੂਰ ਸਕੂਲ ਚਲਿਆ ਗਿਆ ਤੇ ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਹੀ ਜਦੋਂ ਜਾਣੀ ਕਿ ਆਪਾਂ ਉਹਦਾ ਟਿਫਨ ਵਗੈਰਾ ਤਿਆਰ ਕਰ ਦਿੰਦੇ ਹਾਂ, ਉਹਨੂੰ ਤਿਆਰ ਕਰਨ ਤੋਂ ਬਾਅਦ ਫਿਰ ਨਾਲ ਦੀ ਨਾਲ ਮੈਂ ਲੱਗ ਗਈ ਸੀ ਕੱਪੜੇ ਧੋਣ। ਵੈਸੇ ਕੱਪੜੇ ਥੋੜ੍ਹੇ ਹੀ ਸੀਗੇ, ਇੱਕ ਇੱਕ ਸੂਟ ਹੀ ਸੀਗਾ, ਕਿਉਂਕਿ ਮੈਂ ਸ਼ਾਮੀ ਧੋ ਲਏ ਸੀਗੇ। ਕੱਲ੍ਹ 4 ਕੁ ਵਜੇ ਮੈਂ ਕੱਪੜੇ ਜਿਹੜੇ ਸੀਗੇ ਧੋ ਲਏ ਸੀਗੇ ਤੇ ਉਸ ਤੋਂ ਬਾਅਦ ਫਿਰ ਬਸ ਹੁਣ ਥੋੜ੍ਹੇ ਸੀਗੇ ਤੇ ਮੈਂ ਕਿਹਾ ਵੀ ਚਲੋ ਹੈ ਨਾ ਵੀ ਆਪਾਂ ਧੋ ਦਿੰਦੇ ਹਾਂ ਵੀ। ਤੇ ਕੱਪੜੇ ਮੈਂ ਹੱਥੀਂ ਹੀ ਧੋ ਰਹੀ ਹਾਂ ਜੀ ਤੇ ਨਾਲ ਨਾਲ ਮੈਂ ਪਾਣੀ ਭਰ ਰਹੀ ਸੀ ਇੱਧਰ, ਕਿਉਂਕਿ ਲਾਈਟ ਦਾ ਨਹੀਂ ਪਤਾ, ਲਾਈਟ ਬੰਦ ਹੋ ਜਾਂਦੀ ਹੈ ਵਿੱਚ ਦੀ, ਫਿਰ ਔਖਾ ਹੋ ਜਾਂਦਾ। ਤੇ ਆਪਾਂ ਹੁਣ ਨਾਲ ਨਾਲ ਪਾਣੀ ਭਰ ਲੈਂਦੇ ਹਾਂ ਇੱਥੇ ਤੇ ਨਾਲੇ ਆਪਾਂ ਕੱਪੜਿਆਂ ਨੂੰ ਲਾ ਲੈਂਦੇ ਹਾਂ ਸਾਬਣ। ਤੇ ਹੱਥੀਂ ਆਪਾਂ ਕੱਪੜੇ ਕੁੱਟ ਕੇ ਹੱਥ ਨਾਲ ਹੀ ਧੋਊਂਗੀ, ਥਾਪੇ ਦੇ ਨਾਲ ਮੈਂ ਨਹੀਂ ਕੁੱਟੂੰਗੀ, ਕਿਉਂਕਿ ਥਾਪੇ ਦੇ ਨਾਲ ਮੈਂ ਕੁੱਟਦੀ ਹੁੰਦੀ ਹਾਂ ਜਿਹੜੇ ਭਾਰੀ ਕੱਪੜੇ ਹੁੰਦੇ ਨੇ, ਜਿਵੇਂ ਕੰਬਲ ਹੋ ਗਏ, ਖੇਸ ਹੋ ਗਏ ਜਾਂ ਕਈ ਵਾਰੀ ਜਿਵੇਂ ਟਾਵਲ ਵਗੈਰਾ ਹੋ ਗਏ ਹੈ ਨਾ, ਉਹ ਤਾਂ ਚਲੋ ਥਾਪੇ ਦੇ ਨਾਲ ਹੀ ਸੂਤ ਆਉਂਦੇ ਨੇ। ਬਟ ਜਿਵੇਂ ਇਹ ਹੁਣ ਕੋਟਨ ਦੇ ਕੱਪੜੇ ਹੁੰਦੇ ਨੇ, ਇਹ ਚੰਗੀ ਤਰ੍ਹਾਂ ਹੱਥ ਨਾਲ ਮਲ ਕੇ ਤੇ ਹੈ ਨਾ ਇਸ ਤਰ੍ਹਾਂ ਹੱਥ ਨਾਲ ਹੀ ਕੁੱਟ ਕੇ ਵਧੀਆ ਸਾਫ਼ ਹੋ ਜਾਂਦੇ ਨੇ। ਤੇ ਬਾਕੀ ਇਸ ਤਰ੍ਹਾਂ ਹੋ ਜਾਂਦਾ ਵੀ ਕੰਮਕਾਰ ਵਾਲਿਆਂ ਦੇ ਜਿਹੜੇ ਕੱਪੜੇ ਹੁੰਦੇ ਨੇ ਉਹ ਮਸ਼ੀਨ ਦੇ ਵਿੱਚ ਨਹੀਂ ਸੂਤ ਆਉਂਦੇ ਹੈਗੇ। ਤੇ ਮਸ਼ੀਨ ਦੇ ਵਿੱਚ ਚਲੋ ਸਰਦੀਆਂ ਦੇ ਵਿੱਚ ਤਾਂ ਹੋ ਜਾਂਦਾ ਵੀ ਹੈ ਨਾ, ਕਿਉਂਕਿ ਸੁੱਕਦੇ ਨਹੀਂ ਬਾਕੀ, ਤੇ ਨਾਲੇ ਇਸ ਤਰ੍ਹਾਂ ਹੋ ਜਾਂਦਾ ਵੀ ਦਿਨ ਛੋਟੇ ਹੁੰਦੇ ਨੇ, ਕੰਮ ਜ਼ਿਆਦਾ ਬਣ ਜਾਂਦੇ ਨੇ ਇਕੱਲੀ ਜਾਣੀ ਕਰਕੇ। ਫਿਰ ਸਰਦੀ ਦੇ ਵਿੱਚ ਤਾਂ ਮੈਂ ਮਸ਼ੀਨ 'ਚ ਹੀ ਧੋਣੀ ਹੁੰਦੀ ਹਾਂ ਤੇ ਗਰਮੀ ਦੇ ਵਿੱਚ ਮੈਂ ਜ਼ਿਆਦਾਤਰ ਹੱਥੀਂ ਕੱਪੜੇ ਧੋਣੀ ਹੁੰਦੀ ਹਾਂ। ਕਿਤੇ ਕਿਤੇ ਮਜਬੂਰੀ ਬਣ ਜੇ ਤਾਂ ਮਸ਼ੀਨ ਲਾ ਲੈਂਦੀ ਹਾਂ, ਨਹੀਂ ਤਾਂ ਤਕਰੀਬਨ ਮੈਂ ਹੱਥੀਂ ਹੀ ਧੋਣੀ ਹਾਂ ਜ਼ਿਆਦਾਤਰ।
ਤੇ ਬਾਕੀ ਮੈਨੂੰ ਕਮੈਂਟ ਵੀ ਆ ਰਹੇ ਸੀਗੇ ਹਨਾ ਵੀ ਤੁਸੀਂ ਜਿਹੜੇ ਕੱਪੜੇ ਹੱਥੀਂ ਧੋਨੇ ਹੱਥ ਨਾਲ, ਤਾਂ ਵੀਡੀਓ ਆਪਣੇ ਨਾਲ ਸ਼ੇਅਰ ਕਰਿਓ। ਪਹਿਲਾਂ ਮੈਨੂੰ ਕਾਫੀ ਸਾਰੇ ਕਮੈਂਟ ਇਸ ਤਰ੍ਹਾਂ ਦੇ ਆਏ ਸੀ ਤੇ ਮੈਂ ਕਾਫੀ ਦਿਨ ਹੋ ਗਏ ਸੀਗੇ ਇੱਧਰ ਦੀ, ਜਾਣੀ ਕਿ ਇਸ ਤਰ੍ਹਾਂ ਕੱਪੜੇ ਧੋਂਦੇ ਦੀ ਵੀਡੀਓ ਤੁਹਾਡੇ ਨਾਲ ਨਹੀਂ ਸ਼ੇਅਰ ਕੀਤੀ ਸੀ। ਮੈਂ ਕਿਹਾ ਚਲੋ ਅੱਜ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੇ ਹਾਂ। ਵੈਸੇ ਤਾਂ ਚਲੋ ਜੀ ਆਪਣਾ ਤਾਂ ਇਹ ਡੇਲੀ ਦਾ ਕੰਮ ਆ ਹਨਾ, ਹਰ ਰੋਜ਼ ਦਾ, ਤੇ ਚਲੋ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ, ਕਿਉਂਕਿ ਜੇਕਰ ਜਿੰਨੇ ਘਰ ਦੇ ਕੰਮ ਹੁੰਦੇ ਨੇ ਸਾਰਿਆਂ ਦੀ ਹਨਾ ਇਸ ਤਰ੍ਹਾਂ ਆਪਾਂ ਵਲੌਗ ਬਣਾ ਲਈਏ ਤਾਂ ਫਿਰ ਵਲੌਗ ਵੀ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ ਹਨਾ ਤੇ ਕੰਮਾਂ ਨੂੰ ਵੀ ਲੇਟ ਹੋ ਜਾਂਦਾ। ਤਾਂ ਕਰਕੇ ਫਿਰ ਆਪਾਂ ਥੋੜ੍ਹਾ ਜਿਹਾ ਛੋਟਾ ਵਲੌਗ ਹੀ ਰੱਖੀਦਾ ਵੀ ਤੁਹਾਨੂੰ ਵੀ ਸਕਿੱਪ ਨਾ ਕਰਨਾ ਪਵੇ। ਤੇ ਪਰ ਫਿਰ ਵੀ ਕਾਫੀ ਸਾਰੇ ਭੈਣ ਭਰਾ ਜਿਹੜੇ ਸਕਿੱਪ ਕਰ ਜਾਂਦੇ ਨੇ। ਕਾਫੀ ਭੈਣਾਂ ਇਸ ਤਰ੍ਹਾਂ ਮੰਨ ਕੇ ਚੱਲੋ ਹੈਗੀਆਂ ਵੀ ਜਾਣੀ ਕਿ ਹੈ ਨਾ, ਮੈਂ ਜੇ ਕਿਸੇ ਨੂੰ ਟਾਈਮ ਦਿੰਦੀ ਹਾਂ ਤਾਂ ਮੈਂ ਪੂਰਾ ਦਿੰਦੀ ਹਾਂ, ਬਟ ਆਪ ਕਈ ਵਾਰੀ ਭੈਣਾਂ ਇਸ ਤਰ੍ਹਾਂ ਕਰ ਜਾਂਦੀਆਂ ਨੇ ਮੇਰੇ ਨਾਲ ਕਿ ਸਿਰਫ ਇਕੱਲਾ ਕਮੈਂਟ ਕਰ ਦਿੰਦੀਆਂ ਨੇ ਵੀ ਚਲੋ ਦੀਦੀ ਨੂੰ ਕਿਹੜਾ ਪਤਾ ਲੱਗਣਾ, ਪਰ ਮੈਨੂੰ ਪਤਾ ਚੱਲ ਜਾਂਦਾ ਵੀ ਇਹਨਾਂ ਨੇ ਮੇਰੀ ਵੀਡੀਓ ਨੂੰ ਵਾਚ ਕਰਿਆ ਜਾਂ ਸਿਰਫ ਕਮੈਂਟ ਹੀ ਕਰਿਆ ਹੈ ਨਾ। ਬਾਕੀ ਚਲੋ ਕੋਈ ਗੱਲ ਨਹੀਂ ਜੀ ਹੈ ਨਾ, ਤੇ ਜਿੰਨਾ ਕੁ ਟਾਈਮ ਹੁੰਦਾ ਕੋਈ ਗੱਲ ਨਹੀਂ, ਤੁਸੀਂ ਵੀ ਓਨਾ ਕੁ ਦੇਖ ਲਿਆ ਕਰੋ ਜੀ ਵੀਡੀਓ ਹੈ ਨਾ। ਤੇ ਲਓ ਜੀ, ਆਪਾਂ ਸਾਰੇ ਕੱਪੜੇ ਜਿਹੜੇ ਹੱਥ ਨਾਲ ਜਾਣੀ ਕਿ ਕੁੱਟ ਕੇ ਵਧੀਆ ਮਲ ਕੇ ਧੋ ਲਏ ਨੇ ਤੇ ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਪਾਣੀ ਕੱਢ ਲੈਂਦੇ, ਇੱਕ ਦੋ ਪਾਣੀ ਹੋਰ ਕੱਢ ਕੇ ਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਜਿਹੜੇ ਮਸ਼ੀਨ 'ਚ ਸੁਕਾਉਂਗੀ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੀ ਹਾਂ ਕਾਫੀ ਵਾਰ ਵੀ ਜਿਹੜੀ ਮੇਰੀ ਸੁਕਾਉਣ ਦੀ ਆਦਤ ਨਹੀਂ ਗਈ। ਕੱਪੜੇ ਮੈਨੂੰ ਧੋਣੇ ਹੱਥ ਨਾਲ ਵਧੀਆ ਲੱਗਦੇ ਨੇ, ਬਟ ਮੈਨੂੰ ਮਸ਼ੀਨ 'ਚ ਸੁਕਾਉਣੇ ਵਧੀਆ ਲੱਗਦੇ ਨੇ, ਕਿਉਂਕਿ ਮਸ਼ੀਨ ਦੇ ਵਿੱਚ ਸੁਕਾ ਕੇ ਜਦੋਂ ਪਾ ਦਿੰਦੇ ਹਾਂ ਤਾਂ ਫਿਰ ਵਧੀਆ ਧੁੱਪ ਲੱਗ ਕੇ ਥੋੜ੍ਹਾ ਜਿਹਾ ਟਾਈਮ, ਜਿਵੇਂ ਘੰਟਾ ਡੇਢ ਘੰਟਾ ਦੀ ਧੁੱਪ ਲੱਗ ਜੇ ਨਾ ਕੱਪੜਿਆਂ ਨੂੰ, ਜਿਸ ਹਿਸਾਬ 'ਚ ਤੇਜ਼ ਧੁੱਪ ਹੋਵੇ ਹੈ ਨਾ, ਤਾਂ ਕੱਪੜੇ ਜਲਦੀ ਸਮੇਟੇ ਜਾਂਦੇ ਨੇ। ਤੇ ਅੱਜ ਤਾਂ ਮੇਰੇ ਹਾਲੇ ਜਿਹੜੇ ਕੱਲ੍ਹ ਸ਼ਾਮੀ ਧੋਤੇ ਸੀ ਉਹ ਵੀ ਕੱਪੜੇ ਮੰਜਾ ਭਰਿਆ ਪਿਆ। ਮੈਂ ਕੱਲ੍ਹ ਸ਼ਾਮੀ ਮੈਨੂੰ ਟਾਈਮ ਨਹੀਂ ਮਿਲਿਆ, ਮੈਂ ਕੱਪੜੇ ਉਹ ਵੀ ਤੈਅ ਲਾ ਕੇ ਰੱਖੇ ਨਹੀਂ ਹੈਗੇ, ਸਮੇਟੇ ਨਹੀਂ ਗੇ। ਤੇ ਮੈਂ ਕਿਹਾ ਚਲੋ ਸਾਰਾ ਕੰਮ ਨਿਬੇੜ ਕੇ ਉਸ ਤੋਂ ਬਾਅਦ ਫ੍ਰੀ ਹੋ ਕੇ ਨਾ ਦਿਨੇ ਤੇ ਫਿਰ ਮੈਂ ਕੱਪੜੇ ਸਾਰੇ ਤੈਅ ਲਾਉਂਗੀ, ਨਾਲੇ ਜਦ ਤੱਕ ਇਹ ਸੁੱਕ ਜਾਣਗੇ, ਕਿਉਂਕਿ ਕੱਪੜੇ ਨਾ ਜਿੰਨੇ ਧੋਣੇ ਔਖੇ ਨਹੀਂ ਲੱਗਦੇ ਓਨੇ ਜਿੰਨੇ ਕੱਪੜੇ ਸਾਂਭਣੇ ਔਖੇ ਲੱਗਦੇ ਨੇ। ਸਾਂਭਣੇ ਤਾਂ ਮੈਨੂੰ ਬਾਹਲੇ ਔਖੇ ਲੱਗਦੇ ਨੇ ਕੱਪੜੇ। ਤੇ ਲਓ ਜੀ, ਉਸ ਤੋਂ ਬਾਅਦ ਫਿਰ ਆਪਾਂ ਕੱਪੜੇ ਵਗੈਰਾ ਧੋ ਕੇ ਤੇ ਫਿਰ ਆਪਾਂ ਆ ਗਏ ਸੀਗੇ ਇੱਧਰ ਮੱਝਾਂ ਵੱਲ, ਜਾਣੀ ਕਿ ਇੱਧਰ ਦੀ ਕਲੀਨਿੰਗ ਕਰਨ ਵਾਸਤੇ। ਇੱਧਰੋਂ ਬਾਕੀ ਤਾਂ ਆਪਣੇ ਜਿਹੜੇ ਕੰਮ ਕਾਰ ਆ ਉਹ ਸਾਜਰੇ ਨਿਬੜ ਜਾਂਦੇ ਨੇ ਤੇ ਬਸ ਜਿਹੜੀ ਕਲੀਨਿੰਗ ਉਹ ਮੈਂ ਬਾਅਦ 'ਚ ਕਰਦੀ ਹੁੰਦੀ ਹਾਂ ਨੂਰ ਨੂੰ ਸਕੂਲ ਭੇਜਣ ਤੋਂ ਬਾਅਦ ਹੈ ਨਾ। ਤੇ ਜਿਸ ਦਿਨ ਉਹਨੂੰ ਛੁੱਟੀ ਹੁੰਦੀ ਹੈ, ਘਰੇ ਹੁੰਦਾ, ਉਸ ਦਿਨ ਤਾਂ ਚਲੋ ਹੈ ਨਾ ਫਿਰ ਆਪਾਂ ਇਸ ਤੋਂ ਵੀ ਹੋਰ ਘੰਟਾ ਪਹਿਲਾਂ ਜਾਣੀ ਕਲੀਨਿੰਗ ਕਰ ਲੈਂਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਕੀਤੀ ਹੈ ਜੀ ਖੁਰਲੀ ਸਾਫ਼, ਤੇ ਖੁਰਲੀ ਮੈਂ ਕੱਪੜੇ ਦੇ ਨਾਲ ਸਾਫ਼ ਕੀਤੀ ਆ। ਖੁਰਲੀ ਦੇ ਵਿੱਚ ਕਦੇ ਵੀ ਬੋਕਰ ਨਹੀਂ ਲਾਈਦੀ ਹੈ ਨਾ, ਤੁਹਾਨੂੰ ਵੀ ਪਤਾ ਹੀ ਹੈ ਸਾਰਿਆਂ ਨੂੰ ਕਿ ਖੁਰਲੀ ਦੇ ਵਿੱਚ ਕਹਿੰਦੇ ਵੀ ਬੋਕਰ ਨਹੀਂ ਲਾਈਦੀ ਇਹ, ਤਾਂ ਕਰਕੇ ਆਪਾਂ ਕੱਪੜੇ ਦੇ ਨਾਲ ਹੀ ਰੱਖਿਆ ਹੋਇਆ ਕੱਪੜਾ ਇਹਦੇ ਨਾਲ ਹੀ ਸਾਫ਼ ਕਰਦੇ ਹੁੰਦੇ ਹਾਂ। ਤੇ ਖੁਰਲੀ ਆਪਾਂ ਸਾਫ਼ ਕਰਤੀ ਆ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਹੁਣ ਆਪਾਂ ਲੱਗ ਗਏ ਜੀ ਨੀਚੋਂ ਫਰਸ਼ ਸਾਫ਼ ਕਰਨ, ਫਰਸ਼ ਸੁੰਬਰ ਰਹੇ ਹਾਂ ਅਤੇ ਚੰਗੀ ਤਰ੍ਹਾਂ ਆਪਾਂ ਜਿਹੜੀ ਹੁਣ ਫਰਸ਼ ਆ ਸੁੰਬਰ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਆਪਾਂ ਇੱਥੇ ਹੀ ਮੱਝਾਂ ਨੂੰ ਨਵਾਵਾਂਗੇ, ਕਿਉਂਕਿ ਜੇ ਨਾ ਸੁੰਬਰੀਏ ਚੰਗੀ ਤਰ੍ਹਾਂ ਤਾਂ ਫਿਰ ਜਿਹੜੀ ਇਹ ਤੂੜੀ ਆ ਜਾਂ ਗੋਹਾ ਇਹ ਫਿਰ ਨਾਲੀ ਦੇ ਵਿੱਚ ਜਿਵੇਂ ਪਾਈਪ ਦੇ ਵਿੱਚ ਹੀ ਜੰਮ ਜਾਂਦਾ ਹੈ ਨਾ, ਅਤੇ ਫਿਰ ਉਹ ਬੁਰਾ ਲੱਗਦਾ। ਤਾਂ ਕਰਕੇ ਪਹਿਲਾਂ ਚੰਗੀ ਤਰ੍ਹਾਂ ਸੁੰਬਰ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਮੱਝਾਂ ਨੂੰ ਮੈਂ ਇਸ ਤਰ੍ਹਾਂ ਨਵਾਉਣੀ ਹੁੰਦੀ ਹਾਂ। ਨਾਲੇ ਤਾਂ ਜਾਣੀ ਕਿ ਫਰਸ਼ ਧੋਤੀ ਜਾਂਦੀ ਆ ਅਤੇ ਨਾਲੇ ਫਿਰ ਇਸ ਤਰ੍ਹਾਂ ਵੀ ਨਾਲੀ ਦੇ ਵਿੱਚ ਨਹੀਂ ਜਾਂਦਾ ਸਾਰਾ ਗੋਹਾ, ਜਿਵੇਂ ਪੈਪ ਵਗੈਰਾ ਬੰਦ ਨਹੀਂ ਹੁੰਦੀ, ਨਹੀਂ ਤਾਂ ਤੂੜੀ ਵਗੈਰਾ ਲੱਗ ਕੇ ਪੈਪ ਬੰਦ ਹੋ ਜਾਂਦੀ ਹੈ। ਅਤੇ ਬਾਕੀ ਸੰਨੀ ਵਗੈਰਾ ਜਿਵੇਂ ਜਦੋਂ ਕੀਤੀ ਸੀਗੀ ਜਾਂ ਜਿਵੇਂ ਕੱਖ ਕੰਡਾ ਪਾਉਂਦੇ ਹਾਂ, ਉਸ ਟਾਈਮ 'ਤੇ ਮੈਂ ਸੁੰਬਰਦੀ ਨਹੀਂ ਹੁੰਦੀ ਗੀ, ਇਕੱਲਾ ਗੋਹਾ ਵੀ ਉੱਪਰੋਂ ਚੱਕ ਦਿੰਦੀ ਹੁੰਦੀ ਹਾਂ। ਸੁੰਬਰਦੀ ਤਾਂ ਮੈਂ ਉਦੋਂ ਹੀ ਹੁੰਦੀ ਹਾਂ ਜਦੋਂ ਇਹਨਾਂ ਨੂੰ ਨਵਾਉਣਾ ਹੁੰਦਾ, ਕਿਉਂਕਿ ਜਦ ਤੱਕ ਇਹ ਖਿਲਾਰੀ ਜਾਂਦੀਆਂ ਹੁੰਦੀਆਂ। ਅਤੇ ਸਾਰਾ ਆਪਾਂ ਅੰਦਰੋਂ ਸੁੰਬਰ ਕੇ ਚੱਕਤਾ। ਉਸ ਤੋਂ ਬਾਅਦ ਲੱਗ ਗਏ ਜੀ ਆਪਾਂ ਨਾਲ ਦੀ ਨਾਲ ਇਹਨਾਂ ਨੂੰ ਨਵਾਉਣ ਅਤੇ ਪਾਣੀ ਪਿਆਉਣ। ਹੁਣ ਆਪਾਂ ਇਹਨਾਂ ਨੂੰ ਨਵਾ ਪਿਆ ਕੇ ਅਤੇ ਬੰਨੀ ਜਾਂਦੇ ਹਾਂ ਨਾਲ ਦੀ ਨਾਲ। ਅਤੇ ਪਹਿਲਾਂ ਮੈਂ ਪਾਸੇ ਤਾਂ ਕਰ ਲਈਆਂ ਸੀਗੀਆਂ, ਕੁਛ ਕੁ ਪਸ਼ੂ ਬਾਹਰ ਖੜ੍ਹੇ ਸੀ ਜਿੱਥੇ ਜਿੱਥੇ ਛਾਂ ਸੀਗੀ, ਅਤੇ ਜਿੱਥੇ ਜਿੱਥੇ ਜ਼ਿਆਦਾ ਧੁੱਪ ਆ ਜਾਂਦੀ ਹੈ ਫਿਰ ਉਹ ਇੱਧਰਲੀ ਸਾਈਡ ਹੀ ਕਰ ਦਿੰਦੇ ਹੁੰਦੇ ਹਾਂ ਵੀ ਜਦ ਤੱਕ ਸੁੰਬਰਨਾ ਹੁੰਦਾ, ਕਿਉਂਕਿ ਪਸ਼ੂ ਜਦੋਂ ਖੁਰਲੀ 'ਤੇ ਖੜ੍ਹੇ ਹੋਣ ਉਦੋਂ ਸੁੰਬਰਿਆ ਵੀ ਨਹੀਂ ਜਾਂਦਾ। ਅਤੇ ਬਾਕੀ ਸੁੰਬਰਨਾ ਵੀ ਨਹੀਂ ਚਾਹੀਦਾ ਕਿ ਪਸ਼ੂਆਂ ਦੇ ਜਿਹੜੇ ਖੁਰ ਹੁੰਦੇ ਨੇ ਉਹਨਾਂ ਦੇ ਉੱਪਰ ਕਹਿੰਦੇ ਵੀ ਬੋਕਰ ਨਹੀਂ ਲੱਗਣ ਦੇਣੀ ਚਾਹੀਦੀ, ਮਾੜਾ ਮੰਨਿਆ ਜਾਂਦਾ ਕਿ ਮਾੜਾ ਹੁੰਦਾ ਵੀ ਪਸ਼ੂਆਂ ਦੇ ਖੁਰਾਂ 'ਤੇ ਜੇਕਰ ਬੋਕਰ ਵੱਜੇ ਤਾਂ। ਤਾਂ ਕਰਕੇ ਆਪਾਂ ਜਦੋਂ ਵੀ ਇੱਥੋਂ ਸੁੰਬਰਦੇ ਹਾਂ ਅਤੇ ਆਪਾਂ ਪਸ਼ੂਆਂ ਨੂੰ ਪਾਸੇ ਕਰਕੇ ਹੀ ਸੁੰਬਰਦੇ ਹਾਂ। ਅਤੇ ਲਓ ਜੀ, ਆਪਾਂ ਹੁਣ ਇੱਕ ਇੱਕ ਕਰਕੇ ਸਾਰੀਆਂ ਮੱਝਾਂ ਨੂੰ ਨਵਾ ਕੇ ਪਾਣੀ ਪਿਆ ਕੇ ਅਤੇ ਬੰਨ੍ਹ ਦਿੰਦੇ ਹਾਂ। ਉਸ ਤੋਂ ਬਾਅਦ ਜਿਵੇਂ ਫਰਸ਼ ਵਗੈਰਾ ਜਿਹੜੀ ਆ ਉਹ ਵੀ ਚੰਗੀ ਤਰ੍ਹਾਂ ਕਰ ਦਾਂਗੇ ਸਾਫ਼। ਅਤੇ ਬਾਕੀ ਸਫਾਈ ਤਾਂ ਤੁਹਾਨੂੰ ਪਤਾ ਹੀ ਆ, ਚਾਹੇ ਉਹ ਪਸ਼ੂਆਂ ਵੱਲ ਹੋਵੇ ਅਤੇ ਚਾਹੇ ਉਹ ਆਪਣੇ ਆਪ ਦੇ ਕਮਰੇ ਹੋਣ, ਆਪਾਂ ਪੂਰੀ ਰੱਖਦੇ ਹਾਂ ਸਫਾਈ ਦਾ ਧਿਆਨ ਤਾਂ ਬਹੁਤ ਜ਼ਿਆਦਾ ਰੱਖੀਦਾ। ਵੀ ਇਹ ਨਹੀਂ ਹੈਗਾ ਵੀ ਆਪਾਂ ਉੱਧਰਲਾ ਵਿਹੜਾ ਸਵਾਰ ਲਾਂਗੇ ਅਤੇ ਇੱਧਰ ਨਹੀਂ ਸਾਫ਼ ਹੋਏਗਾ। ਸਫਾਈ ਜਿਹੜੀ ਉਹ ਪੂਰੇ ਘਰ ਦੇ ਵਿੱਚ ਇਸ ਤਰ੍ਹਾਂ ਹੀ ਹੁੰਦੀ ਹੈ। ਅਤੇ ਲਓ ਜੀ, ਆਪਾਂ ਇਹਨੂੰ ਨਵਾਤਾ, ਪਾਣੀ ਪਿਆ ਤਾ, ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਉੱਧਰ। ਅਤੇ ਇਸ ਤਰ੍ਹਾਂ ਹੀ ਦੂਜੀਆਂ ਮੱਝਾਂ ਨੂੰ ਵੀ ਖੋਲ੍ਹ ਖੋਲ੍ਹ ਕੇ ਪਾਣੀ ਪਿਆ ਕੇ ਅਤੇ ਨਵਾ ਕੇ ਅਤੇ ਬੰਨ੍ਹ ਦਿੰਦੇ ਹਾਂ। ਅਤੇ ਇਹ ਵਾਲੀ ਜਿਹੜੀ ਮੱਝ ਆ, ਇਹ ਮੱਝ ਸਾਡੀ ਥੋੜ੍ਹੀ ਜਿਹੀ ਲਿੱਸੀ ਰਹਿੰਦੀ ਆ ਜਦ ਤੱਕ ਦੁੱਧ ਦਿੰਦੀ ਆ। ਬਾਕੀ ਥੋੜ੍ਹੀ ਜਿਹੀ ਉਮਰ ਦੀ ਵੀ ਵਡੇਰੀ ਹੋ ਚੁੱਕੀ ਹੈ, ਜਾਣੀ ਕਿ ਉਮਰ ਵੀ ਇਹਦੀ ਜ਼ਿਆਦਾ ਹੋ ਚੁੱਕੀ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਇਹਦਾ ਵੀ ਜਾਣੀ ਕਿ ਹੈ ਨਾ ਫਰਕ ਪੈਂਦਾ ਹੀ ਆ ਵੀ ਜਿਵੇਂ ਉਮਰ ਦੇ ਹਿਸਾਬ ਦੇ ਨਾਲ। ਅਤੇ ਬਾਕੀ ਕਰਮ ਵਾਲੀ ਨੇ ਇਹਨੇ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ ਸਾਥ ਦਿੱਤਾ। ਅਤੇ ਬਾਕੀ ਸਾਰਾ ਜਿਵੇਂ ਜਿੰਨਾ ਹੀ ਸਾਰਾ ਲਾਣਾ ਬਾਣਾ ਜਾਣੀ ਕਿ ਸਾਰਾ ਆਰ ਪਰਿਵਾਰ ਇਸੇ ਦਾ ਹੀ ਹੈ ਕਰਮਾਂ ਵਾਲੀ ਦਾ। ਜਿਹੜੇ ਆਪਾਂ ਮੱਝਾਂ ਝੋਟੀਆਂ ਸੇਲ ਕੀਤੀਆਂ ਸੀਗੀਆਂ ਪਹਿਲਾਂ, ਉਹ ਵੀ ਇਸੇ ਦੀਆਂ ਹੀ ਸੀਗੀਆਂ ਹੈ ਨਾ, ਕਿ ਇਸੇ ਨੇ ਹੀ ਸਾਨੂੰ ਇਸ ਕਿੱਤੇ ਦੇ ਵਿੱਚ ਲਾਇਆ ਸੀਗਾ। ਕਿਉਂਕਿ ਜਦੋਂ ਮੇਰੀ ਮੈਰਿਜ ਹੋਈ ਸੀਗੀ ਅਤੇ ਉਸ ਤੋਂ ਥੋੜ੍ਹੇ ਟਾਈਮ ਬਾਅਦ ਜਦੋਂ ਅਸੀਂ ਜਾਣੀ ਕਿ ਸਾਡੇ ਘਰ 'ਚ ਥੋੜ੍ਹੀ ਜਿਹੀ ਪ੍ਰੋਬਲਮ ਚੱਲੀ, ਉਸ ਤੋਂ ਬਾਅਦ ਫਿਰ ਮੇਰੇ ਫਾਦਰ ਸਾਹਿਬ ਨੇ ਇਹ ਵਾਲੀ ਮੱਝ ਮੈਨੂੰ ਦਿੱਤੀ ਸੀਗੀ। ਅਤੇ ਇਹਨੇ ਕਰਮਾਂ ਵਾਲੀ ਨੇ ਇੰਨਾ ਕੁ ਆ ਕੇ ਵਾਧਾ ਕੀਤਾ, ਉਸ ਟਾਈਮ 'ਤੇ ਸਾਡਾ ਬਹੁਤ ਹੀ ਸਾਥ ਦਿੱਤਾ, ਬਹੁਤ ਹੀ ਜ਼ਿਆਦਾ ਸਾਥ ਦਿੱਤਾ ਅਤੇ ਇੰਨਾ ਕੁ ਵਾਧਾ ਕੀਤਾ ਕਰਮਾਂ ਵਾਲੀ ਨੇ ਕਿ ਸਾਨੂੰ ਪਸ਼ੂਆਂ ਵੱਲ ਹੋਰ ਜ਼ਿਆਦਾ ਲਗਾਵ ਹੋ ਗਿਆ ਵੀ ਆਪਾਂ ਹੈ ਨਾ ਇਹੀ ਕਿੱਤਾ ਅਪਣਾਈਏ। ਹਜੇ ਥੋੜ੍ਹੀ ਜਿਹੀ ਮਜਬੂਰੀ ਬਣ ਜਾਂਦੀ ਆ ਵੀ ਥੋੜ੍ਹੀ ਜਿਹੀ ਜਗ੍ਹਾ ਘੱਟ ਕਰਕੇ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਅਤੇ ਬਾਕੀ ਜਿਹੜੇ ਕੁਛ ਕੁ ਆਪਾਂ ਪਸ਼ੂ ਸੇਲ ਕੀਤੇ ਸੀਗੇ ਹੈ ਨਾ, ਅਤੇ ਉਹ ਥੋੜ੍ਹੀ ਜਿਹੀ ਮਜਬੂਰੀ ਸੀਗੀ, ਮਜਬੂਰੀ ਕਾਰਨ ਜਿਹੜਾ ਪਸ਼ੂਆਂ ਨੂੰ ਸੇਲ ਕਰਨਾ ਪੈ ਗਿਆ, ਵੇਚਣੇ ਪੈ ਗਏ ਹੈ ਨਾ। ਅਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਆ ਨਾ, ਆਪਦੇ ਧੀਆਂ ਪੁੱਤਾਂ ਵਾਂਗੂ ਆਪਾਂ ਇਹਨਾਂ ਨੂੰ ਪਿਆਰ ਕਰਦੇ ਹਾਂ, ਆਪਦੇ ਧੀਆਂ ਪੁੱਤਾਂ ਵਾਂਗੂ ਪਾਲ ਕੇ ਅਤੇ ਬਾਅਦ ਵਿੱਚ ਵੇਚਣੇ ਬਹੁਤ ਔਖੇ ਹੋ ਜਾਂਦੇ ਆ, ਪਰ ਮਜਬੂਰੀਆਂ ਬਣ ਜਾਂਦੀਆਂ ਨੇ ਘਰਾਂ ਦੀਆਂ, ਕੀ ਕਰੀਏ ਹੈ ਨਾ। ਅਤੇ ਚਲੋ ਕੋਈ ਗੱਲ ਨਹੀਂ, ਹੁਣ ਵਾਹਿਗੁਰੂ ਨੇ ਆਪਣੇ 'ਤੇ ਥੋੜ੍ਹਾ ਜਿਹਾ ਮੰਨ ਕੇ ਚਲੋ ਪਰਮਾਤਮਾ ਨੇ ਕਿਰਪਾ ਕਰੀ, ਆਪਾਂ ਹੁਣ ਜਲਦੀ ਹੀ ਜਿਹੜਾ ਵਧੀਆ ਜਾਣੀ ਕਿ ਆਪਾਂ ਜਿਹੜੇ ਪਸ਼ੂ ਆ ਹੋਰ ਆਪਣੇ ਜਿਹੜੇ ਕਿੱਤੇ ਨੂੰ ਅੱਗੇ ਤੋਰਾਂਗੇ। ਅਤੇ ਲਓ ਜੀ, ਆਪਾਂ ਮੱਝਾਂ ਨੂੰ ਨਵਾਉਣ ਪਿਆਉਣ ਤੋਂ ਬਾਅਦ ਫਰਸ਼ ਵਗੈਰਾ ਧੋਤੀ। ਉਸ ਤੋਂ ਬਾਅਦ ਇਹ ਜਿਹੜਾ ਵਿਹੜਾ ਸੀਗਾ ਪਿਛਲਾ ਕੱਚਾ, ਜਿਵੇਂ ਸ਼ਾਮ ਦੇ ਟਾਈਮ 'ਤੇ ਆਪਾਂ ਇੱਥੇ ਪਸ਼ੂ ਬੰਨ੍ਹਦੇ ਹੁੰਦੇ ਹਾਂ ਕੱਚੇ ਥਾਂ 'ਤੇ, ਕਿਉਂਕਿ ਕੱਚੇ ਥਾਂ 'ਤੇ ਪਸ਼ੂ ਵਧੀਆ ਖੁਸ਼ ਰਹਿੰਦੇ ਨੇ ਅਤੇ ਸੌਖੇ ਵੀ ਰਹਿੰਦੇ ਨੇ ਹੈ ਨਾ। ਅਤੇ ਇਹ ਮੈਂ ਸਵੇਰੇ ਸਵਖਤੇ ਸਾਝਰੇ ਜਾਣੀ ਕਿ ਤਾਂ ਨਹੀਂ ਖੋਲ੍ਹਦੀ ਸੋਰੀ ਸੁੰਬਰਦੀ ਹੁੰਦੀ ਗੀ, ਕਿਉਂਕਿ ਚਲੋ ਇੱਥੋਂ ਤਾਂ ਸੁੰਬਰ ਦਿੰਦੇ ਹਾਂ ਵੀ ਆਪਾਂ ਪਸ਼ੂ ਇੱਥੇ ਤਾਂ 4 ਕੁ ਵਜੇ 4:30 ਤੱਕ ਖੋਲ੍ਹ ਲੈਂਦੇ ਹਾਂ, ਕਿਉਂਕਿ ਸੰਨੀ 'ਤੇ ਬੰਨ੍ਹ ਦਿੰਦੇ ਹਾਂ ਖੁਰਲੀਆਂ 'ਤੇ ਹੈ ਨਾ। ਉਦੋਂ ਮੈਂ ਤਾਂ ਨਹੀਂ ਸੁੰਬਰਦੀ ਕਿਉਂਕਿ ਗਿੱਲਾ ਹੁੰਦਾ ਨਾ, ਅਤੇ ਤਾਂ ਕਰਕੇ ਹੁਣ ਉਸ ਤੋਂ ਬਾਅਦ ਜਿਵੇਂ ਧੁੱਪ ਜਿਹੀ ਲੱਗ ਜਾਂਦੀ, ਹੁਣ ਵਧੀਆ ਸਾਫ਼ ਹੋ ਗਿਆ, ਸੁੰਬਰਿਆ ਗਿਆ। ਅਤੇ ਲਓ ਜੀ, ਆਪਾਂ ਉੱਥੋਂ ਵੀ ਸੁੰਬਰ ਕੇ ਜਿਹੜਾ ਸੀਗਾ ਥੋੜ੍ਹਾ ਜਿਹਾ ਕੂੜਾ ਜਾਣੀ ਕਿ ਹੈ ਨਾ ਵੀ ਮਿੱਟੀ ਤਾਂ ਨੀਚੇ ਰਹਿ ਗਈ, ਉੱਪਰੋਂ ਆਪਾਂ ਕੂੜਾ ਜਿਹੜਾ ਰੋਲ ਕੇ ਚੱਕ ਲਿਆ। ਅਤੇ ਮੱਝਾਂ ਵੀ ਆਪਣੀਆਂ ਨਵਾ ਪਿਆਤੀਆਂ ਅਤੇ ਲਾਈਟ ਹੋ ਗਈ ਸੀ ਬੰਦ ਇੱਥੇ, ਤਾਂ ਕਰਕੇ ਪੱਖੇ ਜਿਹੜੇ ਇਹਨਾਂ ਦੇ ਬੰਦ ਸੀਗੇ। ਲਾਈਟ ਆ ਗਈ ਤਾਂ ਫਿਰ ਪੱਖੇ ਚੱਲ ਜਾਣਗੇ ਵਧੀਆ, ਚਲੋ ਬੈਠ ਜਾਣਗੀਆਂ, ਸਾਰਾ ਦੁਪਹਿਰਾ ਵਧੀਆ ਇਹ ਕਰਨਗੀਆਂ ਆਰਾਮਦਾਰੀ, ਕਿਉਂਕਿ ਰਾਤ ਦੇ ਟਾਈਮ 'ਤੇ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ। ਬਹੁਤ ਕੋਸ਼ਿਸ਼ ਕਰੀਦੀ ਹੈ, ਜਿਵੇਂ ਧੂਈ ਲਾ, ਕੂਲਰ ਲਾ ਇੱਕ ਪਾਸੇ ਹੈ ਨਾ, ਅਤੇ ਕਦੇ ਕੁਛ ਜਿਵੇਂ ਜਿਹੜੀ ਆਪਾਂ ਦਵਾਈ ਬਣਾਈ ਸੀ ਮੱਛਰ ਤੋਂ ਵੀ, ਉਹਦਾ ਵੀ ਛਿੜਕਾਅ ਕਰਦੇ ਹਾਂ, ਪਰ ਫਿਰ ਵੀ ਜਦੋਂ ਲਾਈਟ ਬੰਦ ਹੋ ਜਾਂਦੀ ਹੈ ਤਾਂ ਵਿਚਾਰੀਆਂ ਪਰੇਸ਼ਾਨ ਹੁੰਦੀਆਂ ਹੀ ਰਾਤ ਨੂੰ, ਕਿਉਂਕਿ ਰਾਤ ਨੂੰ ਵੀ ਲਾਈਟ ਵਾਲੇ ਇੱਕ ਦੋ ਵਾਰੀ ਜਿਵੇਂ ਕੱਟ ਲਾ ਹੀ ਜਾਂਦੇ ਨੇ। ਅਤੇ ਉਸ ਤੋਂ ਬਾਅਦ ਲਓ ਜੀ, ਫਿਰ ਆਪਾਂ ਆ ਗਏ ਜੀ ਇੱਧਰ ਝਾੜੂ ਲਗਾਉਣ। ਅਤੇ ਮੇਰੇ ਕੱਪੜਿਆਂ ਦਾ ਹਾਲ ਅਤੇ ਮੇਰਾ ਹਾਲ ਤਾਂ ਤੁਸੀਂ ਦੇਖ ਹੀ ਰਹੇ ਹੋ, ਪਰ ਐਵੇਂ ਹੁੰਦਾ ਵੀ ਜਦੋਂ ਸਾਰੇ ਕੰਮ ਨਿਬੇੜ ਕੇ ਫੇਰ ਹੀ ਨਹਾ ਕੇ ਅਤੇ ਕੱਪੜੇ ਬਦਲਾਂਗੇ ਹੈ ਨਾ, ਕਿਉਂਕਿ ਹੁਣ ਮੇਰਾ ਇੱਥੇ ਇਕੱਲਾ ਜਾਣੀ ਕਿ ਇੱਧਰ ਝਾੜੂ ਪੋਚੇ ਦਾ ਕੰਮ ਰਹਿ ਗਿਆ ਸੀਗਾ, ਬਾਕੀ ਸਾਰਾ A to Z ਮੇਰਾ ਕੰਮ ਨਿਬੜ ਗਿਆ ਸੀਗਾ। ਅਤੇ ਰੋਟੀ ਤਾਂ ਮੈਂ ਬਾਅਦ 'ਚ ਹੀ ਬਣਾਉਂਗੀ, ਜਿਵੇਂ ਹੁਣ ਮੈਂ ਝਾੜੂ ਲਗਾ ਕੇ ਉਸ ਤੋਂ ਬਾਅਦ ਬਸ ਮੈਂ ਰੋਟੀ ਬਣਾ ਕੇ, ਨਹਾ ਕੇ ਅਤੇ ਰੋਟੀ ਬਣਾ ਕੇ ਅਤੇ ਬਸ ਬਾਕੀ ਸਾਰੇ ਕੰਮ ਜਿਹੜੇ ਆਪਣੇ ਨਿਬੜ ਗਏ ਨੇ। ਅਤੇ ਇੱਥੇ ਜਿਹੜੇ ਕਾਗਜ਼ ਲਿਫਾਫੇ ਤੁਸੀਂ ਦੇਖ ਰਹੇ ਹੋ, ਅਰਸ਼ਨੂਰ ਆਪਦਾ ਜਿਹੜਾ ਬੈਗ ਸਾਫ਼ ਕਰਕੇ ਸਕੂਲ ਗਿਆ ਸੀ ਨਾ, ਕੁਛ ਤਾਂ ਕਾਗਜ਼ ਉਹਨੇ ਖਿਲਾਰਤੇ ਅਤੇ ਕੁਛ ਇਹਦੇ ਵਿੱਚ ਉਹ ਕੱਲ੍ਹ ਆਪਦਾ ਜਿਹੜਾ ਨਿਊ ਸਮਾਨ ਲੈ ਕੇ ਆਇਆ ਸੀ, ਜਿਵੇਂ ਕੁਛ ਕਲਰ ਵਗੈਰਾ, ਪੈਨ ਵਗੈਰਾ, ਕਾਪੀ, ਕੁਛ ਵੀ ਸਮਾਨ ਸੀਗਾ ਉਹ ਲੈ ਕੇ ਆਇਆ ਸੀਗਾ, ਬਸ ਉਹ ਇਸ ਤਰ੍ਹਾਂ ਹੀ ਸਿੱਟ ਗਿਆ। ਇਹ ਆਪਾਂ ਜਿਹੜੇ ਲਿਫਾਫੇ ਸੀਗੇ ਇਹ ਹੁਣ ਆਪਾਂ ਅਲੱਗ ਇਕੱਠੇ ਕਰ ਲਏ, ਇਹਨਾਂ ਨੂੰ ਆਪਾਂ ਵੀ ਸਾੜ ਦਾਂਗੇ, ਅੱਗ ਮਚਾਉਣ ਦੇ ਕੰਮ ਆ ਜਾਣਗੇ। ਜਦੋਂ ਚੁੱਲ੍ਹੇ 'ਚ ਸ਼ਾਮ ਨੂੰ ਅੱਗ ਮਚਾਵਾਂਗੇ ਜਦੀ ਕੰਮ ਆ ਜਾਣਗੇ, ਉੱਧਰ ਰੱਖ ਦਾਂਗੇ। ਜਿਹੜੀ ਮਿੱਟੀ ਆ ਉਹ ਆਪਾਂ ਇੱਧਰ ਜਾਣੀ ਕਿ ਇੱਕ ਸਾਈਡ ਕੱਢ ਲੈਂਦੇ ਹਾਂ। ਬਾਕੀ ਤਾਂ ਵੈਸੇ ਮੇਰਾ ਜਿਹੜਾ ਸਾਰਾ ਵਿਹੜਾ ਸੀਗਾ ਉਹ ਸੁੰਬਰਿਆ, ਕਿਉਂਕਿ ਮੈਂ ਸਾਜਰੇ ਹੀ ਸੁੰਬਰਤਾ ਸੀਗਾ ਸਾਰਾ ਵਿਹੜਾ।
ਤੇ ਇੱਧਰੋਂ ਬਸ ਹੁਣ ਇਹ ਜਿਹੜੀ ਮਿੱਟੀ ਆ ਤੇ ਇੱਕ ਸਾਈਡ ਨੂੰ ਜਾਣੀ ਕਿ ਇੱਧਰ ਨੂੰ ਸੁੰਬਰ ਦੂੰਗੀ ਸਾਰਾ। ਹੁਣ ਇੱਧਰ ਨੂੰ ਇੱਕ ਸਾਈਡ ਨੂੰ ਲੈ ਜਾਊਂਗੀ ਕੂੜਾ। ਵੈਸੇ ਮੈਂ ਕਈ ਵਾਰੀ ਜਿਵੇਂ ਪਿਛਲੇ ਪਾਸੇ ਪਸ਼ੂਆਂ ਵਾਲੇ ਪਾਸੇ ਉੱਧਰ ਨੂੰ ਵੀ ਕੱਢ ਦਿੰਦੀ ਹੁੰਦੀ ਕੂੜਾ ਵੀ, ਕਿਉਂਕਿ ਵਿਹੜਾ ਮੈਂ ਵੀ ਪਹਿਲਾਂ ਸੁੰਬਰ ਲੈਂਦੀ ਹਾਂ। ਤੇ ਪਰ ਅੱਜ ਉੱਧਰੋਂ ਵੀ ਜਿਵੇਂ ਹੁਣ ਮੇਰੀ ਫਰਸ਼ ਵਗੈਰਾ ਧੋਤੀ ਸੀਗੀ, ਤਾਂ ਕਰਕੇ ਮੈਂ ਇੱਧਰੋਂ ਹੀ ਇੱਕ ਸਾਈਡ ਨੂੰ ਕੱਢ ਦੂੰਗੀ, ਇੱਥੋਂ ਸੁੰਬਰ ਦੂੰਗੀ। ਤੇ ਮਿੱਟੀ ਥੋੜ੍ਹੀ ਜਿਹੀ ਤਾਂ ਜ਼ਿਆਦਾ ਹੋ ਜਾਂਦੀ ਕਿਉਂਕਿ ਹੁਣ ਵਿਹੜੇ ਦੇ ਵਿੱਚ ਵੀ ਨਾ ਇਸ ਤਰ੍ਹਾਂ ਰੇਤਾ ਰੇਤਾ ਜਿਹੀ ਹੋਈ ਪਈ ਹੈ ਵੀ ਮੀਂਹਾਂ ਦੇ ਨਾਲ, ਹੈ ਨਾ, ਕਿਉਂਕਿ ਜਿਹੜੀ ਗੋਹਾ ਮਿੱਟੀ ਫੇਰੀ ਸੀ, ਮਿੱਟੀ ਲੱਗੀ ਹੋਈ ਸੀ, ਮਿੱਟੀ ਤਾਂ ਉੱਤਰ ਗਈ। ਹੁਣ ਜਿਹੜੀ ਇਹ ਰੇਤਾ ਜਿਹੀ ਆ ਨਾ, ਇਹ ਤਾਂ ਸੱਚਿਓ ਕਿਚ ਕਿਚ ਜਿਹੀ ਜਾਣੀ ਕਿ ਕਰੀ ਜਾਂਦੀ ਆ, ਬਾਹਲੀ ਇਹਦੇ ਤੋਂ ਹੁੰਦੀ ਆ ਉਹ, ਜਾਣੀ ਕਿ ਪੈਰਾਂ ਨੂੰ ਲੱਗ ਲੱਗ ਕੇ ਅੰਦਰ ਹੀ ਚਲੀ ਜਾਂਦੀ ਆ ਤੇ ਬਾਹਲਾ ਚਿੱਤ ਕਾਹਲਾ ਪੈਣ ਲੱਗ ਜਾਂਦਾ ਵੇਖ ਕੇ ਰੇਤਾ। ਪਰ ਮਜਬੂਰੀ ਬਣੀ ਪਈ ਆ ਹੁਣ ਵੀ, ਕਿਉਂਕਿ ਜੇ ਮਿੱਟੀ ਫੇਰੂੰਗੀ ਤਾਂ ਵੀ ਬਾਰਿਸ਼ਾਂ ਦੀ ਰੁੱਤ ਆ ਤੇ ਪਤਾ ਨਹੀਂ ਹੈਗਾ ਹੈ ਨਾ ਵੀ ਕਦੋਂ ਮੀਂਹ ਆ ਜਾਣਾ ਤੇ ਫਿਰ ਮੇਰੀ ਮਿੱਟੀ ਫੇਰੀ ਵੀ ਕੀ ਕਰੂਗੀ, ਹੈ ਨਾ। ਤਾਂ ਕਰਕੇ ਫਿਰ ਚਿੱਤ ਕਾਹਲਾ ਪੈਂਦਾ ਦੇਖ ਕੇ, ਪਰ ਮਜਬੂਰ ਆ ਮੈਂ, ਮਿੱਟੀ ਫੇਰ ਨਹੀਂ ਸਕਦੀ ਹੁਣ। ਤੇ ਉਸ ਤੋਂ ਬਾਅਦ ਲਓ ਜੀ, ਆਪਣੀ ਸਾਰੀ ਜਿਹੜੀ ਕਲੀਨਿੰਗ A to Z ਹੋ ਚੁੱਕੀ ਆ। ਬਾਹਰ ਵਿਹੜੇ ਵਾਲੀ ਜਿਹੜੀਆਂ ਅਗਲੀਆਂ ਇੱਟਾਂ ਲੱਗੀਆਂ ਹੋਈਆਂ ਅੱਗੇ ਫਰਸ਼ ਆ, ਥੋੜ੍ਹੀ ਜਿਹੀ ਮੈਂ ਉਹ ਵੀ ਧੋਤੀ ਸੀ ਅੱਜ ਤੇ ਪਰ ਬੱਦਲ ਫੇਰ ਦੁਬਾਰਾ ਜਿਹੜਾ ਬਣ ਚੁੱਕਿਆ, ਕਿਉਂਕਿ ਜਦੋਂ ਮੈਂ ਵਿਹੜੇ ਦੀ ਸਫਾਈ ਕਰਦੀ ਹਾਂ ਤਾਂ ਬੱਦਲ ਬਣ ਹੀ ਜਾਂਦਾ। ਤੇ ਬਾਕੀ ਹੈ ਨਾ ਵੀ ਮੈਂ ਮਿੱਟੀ ਤਾਂ ਫੇਰੀ ਨਹੀਂ, ਜਾਣੀ ਕਿ ਜਿਵੇਂ ਫਰਸ਼ ਵਗੈਰਾ ਧੋਤੀ ਸੀ ਅੱਗੋਂ ਤੇ ਬੱਦਲ ਬਣ ਗਿਆ। ਚਲੋ ਕੋਈ ਗੱਲ ਨਹੀਂ, ਰੱਬ ਦੇ ਰੰਗ ਨੇ, ਹੈ ਨਾ, ਜਿੱਦਾਂ ਵਾਹਿਗੁਰੂ ਨੂੰ ਚੰਗਾ ਲੱਗਦਾ ਉੱਦਾਂ ਕਰੀ ਜਾਂਦਾ। ਤੇ ਚਲੋ ਜੀ, ਆਪਾਂ ਅੱਜ ਦੇ ਵਲੌਗ the and ਇੱਥੇ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਜਲਦੀ ਅਗਲੇ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.